ਔਰ ਦਾ ਸਾਰਿਆਂ ਦਾ ਜੀ ਅੱਜ ਇੱਥੇ মিডিਆ ਦਾ ਸਵਾਗਤ ਆ ਤੁਸੀਂ ਸਾਰੇ ਜਾਣਦੇ ਹੋ ਕਿ ਕਾਂਗਰਸ ਪਾਰਟੀ ਦਾ ਲੋਕ ਸਭਾ ਦਾ ਸੰਗਰੂਰ ਦਾ ਕੈਂਪੇਨ ਆਗਾਜ਼ ਹੋ ਚੁੱਕਾ ਔਰ ਪ੍ਰਮਾਤਮਾ ਵਾਹਿਗੁਰੂ ਈਸ਼ਵਰ ਦੀ ਕਿਰਪਾ ਨਾਲ ਬਹੁਤ ਪੋਜ਼ਿਟਿਵ ਫੀਡਬੈਕ ਆ ਰਹੀ ਹੈ ਮੇਰੇ ਨਾਲ ਖੱਬੇ ਪਾਸੇ ਦਲਬੀਰ ਸਿੰਘ ਜੀ ਗੋਲਡੀ ਜਿਹੜੇ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਐਸਐਮਐਲ ਇਹ ਪਹਿਲਾਂ ਹੀ ਅਸੀਂ ਧੂਰੀ ਤੋਂ ਸ਼ੁਰੂਆਤ ਕੀਤੀ ਸੀਗੀ ਔਰ ਮੇਰੇ ਰਾਈਟ ਸਾਈਡ ਤੇ ਮੇਰੇ ਛੋਟੇ ਵੀਰ ਜਸਵਿੰਦਰ ਸਿੰਘ ਜੀ thememanager ਜਿਹੜੇ ਇਥੋਂ ਕੰਟੈਸਟ ਕੀਤੇ ਸੀਗੇ 2022 ਦੀ ਇਲੈਕਸ਼ਨ ਤੋਂ ਅੱਜ ਅਸੀਂ ਇੱਕ ਆਪਣੇ ਵਰਕਰਸ ਮਿਲਣੀ ਕੀਤੀ ਹੈ ਸੱਜੇ ਪਾਸੇ ਮੇਰੇ ਨਾਲ ਰਾਹੁਲ ਪੱਠਲ ਜੀ ਚ ਤਿੰਨ ਦੋ ਦਿਨ ਪਹਿਲਾਂ ਅਸੀਂ ਬਹੁਤ ਅੱਛੀ ਮੀਟਿੰਗ ਸਾਡੇ ਸਤਕਾਰਯੋਗ ਬੀਬੀ ਰਜਿੰਦਰ ਕੌਰ ਜੀ ਪੱਠਲ ਨੇ ਲਹਿਰੇ ਵਿਖੇ ਕਰਾਈ ਸੀਗੀ ਅੱਜ ਦਾ ਮਕਸਦ ਵੀ ਸਿਮਿਲਰ ਅਸੀਂ ਸਾਰੇ ਇੱਕ ਆਪਣੇ ਸੁਨਾਮ ਦੇ ਵਰਕਰਾਂ ਨਾਲ ਮਿਲਣੀ ਹੈ ਸਾਡੀ ਕਿਉਂਕਿ ਜਿੰਨੇ ਦਿਨ ਹਲੇ ਕਣਕ ਦੀ ਵਾਢੀ ਚੱਲ ਰਹੀ ਓ ਉਨੇ ਦਿਨ ਅਸੀਂ 9 ਹਲਕਿਆਂ ਨੂੰ ਕਵਰ ਕਰਨਾ ਹੈ ਅੱਜ ਸਾਡਾ ਇਹ ਪੰਜਵਾਂ ਹਲਕਾ ਅਸੈਂਬਲੀ ਹਲਕਾ ਜਿਹਦੇ ਵਰਕਰਾਂ ਨਾਲ ਅਸੀਂ ਗੱਲਬਾਤ ਕਰਾਂਗੇ ਉਹਨਾਂ ਨਾਲ ਅ ਮੁੱਦੇ ਜਿਹੜੇ ਲੋਕਲ ਨੇ ਸੰਗਰੂਰ ਦੇ ਸੁਨਾਮ ਦੇ ਔਰ ਪੰਜਾਬ ਦੇ ਇਹਨਾਂ ਤੇ ਚਰਚਾ ਹੋਵੇ ਇਹਨਾਂ ਸਾਰੀਆਂ ਗੱਲਾਂ ਦੇ ਦਰਮਿਆਨ ਇੱਕ ਬੜੀ ਇੰਪੋਰਟੈਂਟ ਗੱਲ ਮੈਂ ਤੁਹਾਨੂੰ ਸ਼ੇਅਰ ਕਰਨਾ ਚਾਹੁੰਨਾ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਿੱਧੂ ਮੂਸੇਵਾਲੇ ਦਾ ਜਿਹੜਾ ਸ਼ੁਭਦੀਪ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਉਸ ਨੂੰ 2 ਸਾਲ ਹੋ ਗਏ ਨੇ ਔਰ ਉਹਦੇ ਜਿਹੜੇ ਪੇਰੈਂਟਸ ਨੇ ਬਲਕੌਰ ਸਿੰਘ ਜੀ ਔਰ ਸਾਡੇ ਭੈਣ ਜੀ ਚਰਨ ਕੌਰ ਉਹ ਬੜੇ ਡਾਇਰ ਸਰਕਮਸਟੈਂਸਸ ਚੋਂ ਲੰਘ ਰਹੇ ਨੇ ਉਹਨਾਂ ਦਾ ਬੜਾ ਇੱਕ ਕਿਸਮ ਦਾ ਉਹਨਾਂ ਦਾ ਮਾਨਸਿਕ ਤੌਰ ਤੇ ਟੌਰਚਰ ਬਹੁਤ ਹੋ ਰਿਹਾ ਵਾ ਇਨਸਾਫ ਤਾਂ ਮਿਲਣਾ ਬਹੁਤ ਦੂਰ ਦੀ ਗੱਲ ਸੀਗੀ ਉਹਨਾਂ ਦੇ ਨਵ ਪੈਦਾ ਹੋਏ ਬੱਚੇ ਤੇ ਸਵਾਲੀਆ ਚਿੰਨ ਲਗਾਏ ਜਾ ਰਹੇ ਨੇ ਭਾਜਪੀ ਦੀ ਸਰਕਾਰ ਦਿੱਲੀੋਂ ਤੇ ਭਗਵੰਤ ਮਾਨ ਦੀ ਸਰਕਾਰ ਪੰਜਾਬ ਤੋਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਹੀ ਆ ਔਰ ਉਹਦੇ ਬਰਥ ਦੇ ਚੰਦ ਦਿਨ ਪਹਿਲਾਂ ਹੀ चंद दिन बाद उन्हें ये पूछा जा रहा है कि ਤੁਸੀਂ ਇਹ ਆਈਪੀਐਫ ਕਿੱਥੋਂ ਕਰਵਾਇਆ ਕਿਉਂ ਕਰਾਇਆ ਲੈਜਿਟਿਮੇਟ ਹੈ ਕਿ ਨਹੀਂ ਹੈ ਇਹ ਸਾਰਾ ਅਸਲ ਮਕਸਦ ਉਹਨਾਂ ਦਾ ਸੀਗਾ ਸਰਕਾਰਾਂ ਦੋਨਾਂ ਸਰਕਾਰਾਂ ਦਾ ਕਿ ਕਿਸੇ ਤਰੀਕੇ ਨਾਲ ਬਲਕੌਰ ਸਿੰਘ ਜਾਂ ਤਾਂ ਇਲیکشن ਨਾ ਲੜੇ ਤੇ ਜੇ ਇਲیکشن ਨਾ ਵੀ ਜੇ ਇਲیکشن ਨਾ ਲੜੇ ਤੇ ਕੈਂਪੇਨ ਵੀ ਨਾ ਕਰੇ ਇਹ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਅਨਿਆਏ ਹੈ ਅਰ ਅੱਜ ਉਹਨਾਂ ਦੇ ਉਹਨਾਂ ਦੀ ਮੈਂ ਤੁਹਾਡੇ ਕੋਲ ਇੱਕ ਬੜੇ ਤਾਥ ਇੰਪੋਰਟੈਂਟ ਪੇਸ਼ ਕਰਨ ਲੱਗਾ ਵੈਸੇ ਮੇਰੇ ਕੋਲ ਵੀਡੀਓ ਵੀ ਹੈ ਲੇਕਿਨ ਮੈਂ ਸ਼ਾਇਦ ਵੀਡੀਓ ਤੁਹਾਨੂੰ ਦਿਖਾ ਨਾ ਸਕਾਂ ਮੈਂ ਸ਼ੇਅਰ ਕਰੂੰਗਾ ਆਪਣੇ ਸੋਸ਼ਲ ਮੀਡੀਆ ਤੇ ਆ ਇੱਕ ਨੌਜਵਾਨ ਜਿਹੜਾ ਮੀਥੇਰ ਦੀ ਸ਼ਾਦੀ ਤੇ ਖੜਾ ਇੱਕ ਵਾਰੀ ਧਿਆਨ ਨਾਲ ਦੇਖੋ ਆ ਜਿਹੜਾ ਬਲੂ ਟਿਕਾ ਜਿਹਦੇ ਤੇ ਮੈਂ ਦਿਖਾ ਰਿਹਾ ਆ ਜਿਹੜਾ ਸਭ ਤੋਂ ਇਧਰਲੇ ਤਸਵੀਰ ਦੇ ਸੱਜੇ ਪਾਸੇ ਤੁਹਾਨੂੰ ਨਜ਼ਰ ਆ ਰਿਹਾ ਸੱਜੇ ਪਾਸੇ ਇਸ ਦਾ ਨਾਮ ਹੈਗਾ ਵਾ ਜੀਵਨ ਜੋਤ ਸਿੰਘ ਚਾਹਲ ਇਹ ਮਾਨਸਾ ਦਾ ਰਹਿਣ ਵਾਲਾ ਤੇ ਆ ਮੇਰੇ ਕੋਲ ਜਿਹੜਾ ਸਿੱਧੂ ਮੂਸੇਵਾਲੇ ਦਾ ਕਤਲ ਦਾ ਚਲਾਨ ਦੀ ਕਾਪੀ ਹੈ ਜਿਸ ਵਿੱਚ 4 ਨੰਬਰ ਦੇ ਉੱਤੇ ਤੁਸੀਂ ਸਕੈਨ ਕਰਕੇ ਲੈ ਸਕਦੇ ਡਾਕੂਮੈਂਟ 4 ਨੰਬਰ ਤੇ ਉਤੇ ਉਹ ਮੁਜਰਮ ਹੈ ਉਹਦੀ ਐਲਓਸੀ ਜਿਹੜੀ ਉਹ ਜਾਰੀ ਹੋ ਚੁੱਕੀ ਹੈ ਜਿਹੜੇ ਕਹਿੰਦੇ ਸੀ ਸਾਡਾ ਕੋਈ ਤਲਕਾਤ ਨਹੀਂ ਹਾਲਾਂਕਿ ਜਿੱਦਣ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਉਸ ਤੋਂ ਠੀਕ ਇੱਕ ਦਿਨ ਪਹਿਲਾਂ ਇਸ ਭਗਵੰਤ ਸਰਕਾਰ ਨੇ ਜਿਹੜੀ ਸਿਕਿਉਰਿਟੀ ਵਿਡਰੋਅ ਕੀਤੀ ਔਰ ਵਿਡਰੋਅ ਕਰਕੇ ਉਹਨੂੰ ਸੋਸ਼ਲ ਮੀਡੀਆ ਦੇ ਉਤੇ ਆਫੀਸ਼ੀਅਲ ਹੈਂਡਲਸ ਤੇ ਆਮ ਆਦਮੀ ਪਾਰਟੀ ਬਲਤੇਜ ਪੰਨੂ ਭਗਵੰਤ ਮਾਨ ਸਮੇਤ ਉਹਨਾਂ ਨੇ ਸ਼ੇਅਰ ਕੀਤੀ ਔਰ 24 ਘੰਟਿਆਂ ਚੋਂ ਦਾ ਕਤਲ ਹੋ ਗਿਆ ਮਤਲਬ ਐ ਲੱਗਿਆ ਕਿ ਜਿੱਦਾਂ ਉਹਨੂੰ ਉਹਨੂੰ ਕਨਵੇ ਕੀਤਾ ਗਿਆ ਕਿ ਅਸੀਂ ਉਹਨੂੰ ਨਿਹਾਤੇ ਕਰ ਦਿੱਤਾ ਤੇ ਤੁਸੀਂ ਉਹਨੂੰ ਗੋਲੀ ਮਾਰ ਕੇ ਮਾਰ ਸਕਦੇ ਹੋ ਔਰ ਸ਼ੂਟਰਸ ਆਏ ਮਾਰ ਕੇ ਚਲੇ ਗਏ ਅੱਜ ਤੱਕ ਉਹਨਾਂ ਦੇ ਔਰ ਜਿਹੜੇ ਸ਼ੂਟਰਸ ਨੇ ਜਿਹੜੇ ਉਹਨਾਂ ਦੇ ਕਾਤਲ ਨੇ ਉਹਨਾਂ ਤੋਂ ਜੇਲ੍ਹਾਂ ਚੋਂ ਬੈਠੇ ਇੰਟਰਵਿਊਸ ਦੇ ਰਹੇ ਨੇ ਇਧਰੋਂ ਜ਼ਿਆਦਾ ਅਨਿਆਇਤ ਕੀ ਹੋ ਸਕਦਾ ਹੁਣ ਆ ਜਿਹੜਾ ਮੁੰਡਾ ਜਿਹੜਾ ਕੈਂਡੀਡੇਟ ਹੈ ਸੰਗਰੂਰ ਤੋਂ ਲੋਕ ਸਭਾ ਦਾ ਮੀਥ ਇਰ ਉਹਦੀ ਸ਼ਾਦੀ ਤੇ ਪਾਰਟਿਸਿਪੇਟ ਕੀਤਾ ਔਰ ਜਿੱਦਣ ਉਹਨੇ ਕੈਂਪੇਨ ਸ਼ੁਰੂ ਕੀਤਾ ਮੈਂ ਉਹਦੀ ਵੀਡੀਓ ਮੇਰੇ ਫੋਨ ਦੇ ਵਿੱਚ ਅਗਰ ਮੇਰਾ ਫੋਨ ਕੋਲ ਲਿਆ ਕੇ ਦਿਖਾ ਸਕਦਾ ਵਾ ਤੇ ਮੈਂ ਤੁਹਾਨੂੰ ਉਹ ਵੀਡੀਓ ਦਿਖਾਉਣਾ ਵਾ ਉਸ ਕੈਂਪੇਨ ਦੇ ਵਿੱਚ ਵੀ ਇਹ ਜੀਵਨ ਜੋਤ ਚਾਹਲ ਹਿਸਰ दैट ਕੈਟੈਗੋਰਿਕਲੀ ਸ਼ੋਜ਼ ਕਿ ਆਮ ਆਦਮੀ ਪਾਰਟੀ ਦੇ ਤਾਕਤਵਰ ਲੋਕਾਂ ਦੇ ਨੇੜ ਦੇ ਸੰਬੰਧ ਨੇ ਜਿਨ੍ਹਾਂ ਲੋਕਾਂ ਨੇ ਸਾਜ਼ਿਸ਼ ਘੜੀ ਔਰ ਉਸ ਦਾ ਨੁਕਸਾਨ ਕੀਤਾ ਔਰ ਇਸੇ ਤਰ੍ਹਾਂ ਇਹ ਅਗਰ ਮੈਂ ਗੱਲ ਕਰਨਾ ਜਿੰਨਾ ਲਾਅ ਐਂਡ ਆਰਡਰ ਦਾ ਇਸ ਵਕਤ ਬੁਰੇ ਹਾਲ ਹੈ ਪੰਜਾਬ ਦੇ ਵਿੱਚ ਆ ਹੁਣੇ ਥੋੜੇ ਦਿਨ ਪਹਿਲਾਂ ਸ਼ਰਾਬ ਮਾਫੀਆ ਤੁਹਾਡੇ ਆਪਣੇ ਹੀ ਸੁਨਾਮ ਸ਼ਹਿਰ ਚ ਰਵਦਾਸਪੁਰੇ ਮੈਂ ਵਿਜ਼ਿਟ ਨਹੀਂ ਕੀਤਾ ਸੀਗਾ ਔਰ ਗੁਜਰਾ ਪਿੰਡ ਚ 25 ਬੰਦੇ ਮਾਰੇ ਗਏ ਨੇ ਜੀ 25 ਜ਼ਹਿਰੀਲੀ ਸ਼ਰਾਬ ਪੀ ਕੇ ਨੋ ਜਸਟਿਸ ਐਟ 올 ਅਖੇ ਜੀ 5-5 ਲੱਖ ਰੁਪਏ ਤੁਹਾਨੂੰ ਦੇ ਕੀ ਗਰੀਬਾਂ ਦੀ ਜ਼ਿੰਦਗੀ ਦੀ ਕੀਮਤ ਸਿਰਫ 5 ਲੱਖ ਹੈ ਇਸ ਪੰਜਾਬ ਦੇ ਵਿੱਚ ਔਰ ਉਹਨਾਂ ਦਾ ਜਿਹੜਾ ਕਾਂਡ ਹੋਇਆ ਜਿਹੜਾ ਉਹ ਜ਼ਹਿਰੀਲੀ ਸ਼ਰਾਬ ਦਾ ਕੋਈ ਛੋਟਾ ਮੋਟਾ ਕਾਂਡ ਨਹੀਂਗਾ ਔਰ ਇਟ ਇਸ ਸਪਰੈਡ ਓਵਰ ਮੈਨੀ ਸਕੁਅਰ ਕਿਲੋਮੀਟਰਸ there is a proper in mafia involved ਜਿੱਦਾਂ mafia ਪਹਿਲਾਂ ਚੱਲਦਾ ਇਹ ਕਹਿੰਦੇ ਸੀਗੇ ਅੱਜ ਇਹਨਾਂ ਦੀ ਸਰਕਾਰ ਵਿੱਚ mafia ਉਜਾਗਰ ਹੋ ਗਿਆ ਰੇਤਾ ਦਾ mafia ਮੇਰੇ ਕੋਲ ADGP ਇੰਟੈਲੀਜੈਂਸ ਦੀ ਰਿਪੋਰਟ ਆ ਇੰਟੈਲੀਜੈਂਸ ਦੀ ਰਿਪੋਰਟ ਜਿਹੜਾ ਦੱਸ ਰਿਹਾ ਕਿ ਆ 12 13 ਜ਼ਿਲ੍ਹਿਆਂ ਵਿੱਚ ਆ ਫਲਾ ਫਲਾ ਆਦਮੀ ਤੇ ਆ ਫਲਾ ਫਲਾ ਅਫਸਰ ਜਿਹੜੇ ਨੇ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ ਕੋਈ ਐਕਸ਼ਨ ਨਹੀਂ ਹੋਇਆ ਉਹਦੇ ਤੇ ਆ ਰੀਅਲ اسٹیਟ mafia ਸਾਰੇ ਆਪ ਆਮ ਆਦਮੀ ਪਾਰਟੀ ਦੇ ਐਮਐਲਏਸ ਕਿਤੇ ਕੋਈ ਪਲੋਟਾ ਤੇ ਕਬਜ਼ਾ ਕਰ ਰਿਹਾ ਜਿਹੜਾ ਗੋਲਡੀ ਆ ਉੱਥੋਂ ਦਾ ਜਲਾਲਾਬਾਦ ਬੱਸ ਸਟੈਂਡ ਦੇ ਥਾਂ ਤੇ ਕਬਜ਼ਾ ਕਰਕੇ ਕੋਠੀ ਬਣਾ ਰਿਹਾ ਸਰਬਜੀਤ ਕੌਰ ਮਾਨੁਖੇ ਇੱਕ ਐਨਆਰਆਈ ਦੀ ਕੋਠੀ ਪਰਮਜੀਤ ਸਿੰਘ ਜਗਰਾਉ ਆ ਕੈਨੇਡਾ ਰਹਿੰਦੇ ਉਹਨਾਂ ਦੀ ਕੋਠੀ ਹੜੱਪ ਲਈ ਇੱਕ ਤੁਹਾਡਾ ਪਠਾਨ ਮਾਜਰਾ ਜਿਹੜਾ ਐਮਐਲਏ ਇੱਥੋਂ ਦਾ ਪਟਿਆਲੇ ਦਾ ਉਹਨੇ ਇੱਕ ਸਟੈਬਲਿਸ਼ਡ ਕੇਬਲ ਨੈਟਵਰਕ ਦਾ ਹਾਊਸ ਉਹਦੇ ਤੇ 30 35 ਪਰਚੇ ਦਰਜ ਕਰਾ ਕੇ ਉਹਦਾ ਸਾਰਾ ਬਿਜ਼ਨਸ ਹੀ ਹੜੱਪ ਲਿਆ ਔਰ ਉਹ ਬੰਦੇ ਨੂੰ ਇੱਥੋਂ ਦੇਸ਼ੋਂ ਭਜਾ ਦਿੱਤਾ ਉਸ ਮਾਲਕ ਨੂੰ ਔਰ ਉਹ ਅੱਜ ਉਹਦੇ ਤੇ ਇੰਨੇ ਮਲਟੀਪਲ ਪਰਚੇ ਦਰਜ ਕਰਕੇ ਉਹ ਤੋਂ ਮੰਗ ਰਹੇ ਨੇ ਐਕਸਟਰਸ਼ਨ ਕਿ ਆਦਰ ਯੂ ਗਿਵ ਅਸ ਹੈਂਡ ਓਵਰ ਦ ਇੰਟਾਇਰ ਕੈਬਿਨੇਟ ਵਰਕ ਟੂ ਨੈਟਵਰਕ ਟੂ ਅਸ ਨਹੀਂ ਤਾਂ ਤੇਰੇ ਤੇ ਪਰਚੇ ਦਰਜ ਕਰਾਂਗੇ ਮੇਰੇ ਖਿਆਲ 30 35 40 ਪਰਚੇ ਉਹਦੇ ਤੇ ਦਰਜ ਕਰਤੇ ਮਲਟੀਪਲ ਇਸੇ ਤਰ੍ਹਾਂ ਹੀ ਡਰਗ ਮਾਫੀਆ ਡਰੱਗਸ ਨਾ ਕਿੰਨੀਆਂ ਮੋਤਾ ਹੁੰਦੀਆਂ ਮੈਂ ਜਿਸ ਦਿਨ ਰਬੜਾਸਪੁਰੇ ਗਿਆ ਉਹਨਾਂ ਨੇ ਕਿਹਾ ਜੀ ਐਂ ਕਰੋ ਤੁਸੀਂ ਇੱਕ ਅਰੇ ਅਮਨ ਅਰੋੜਾ ਜਿਹੜਾ ਮਿਨਿਸਟਰ ਹੈ ਉਹਦੇ ਘਰ ਦੇ ਬਾਹਰ ਜਾ ਕੇ ਚੈੱਕ ਕਰੋ ਸਭ ਕੁਝ ਅਵੇਲੇਬਲ ਆ ਚਟਾ ਦੇਸੀ ਸ਼ਰਾਬ ਜਰੇਲੀ ਡੁਪਲੀਕੇਟ ਹਰ ਕਿਸਮ ਦਾ ਕੈਮੀਕਲ ਨਸ਼ਾ ਹਰ ਕਿਸਮ ਦਾ ਸਿੰਥੈਟਿਕ ਨਸ਼ਾ ਹਰ ਕਿਸਮ ਦਾ ਮੈਡੀਕਲ ਨਸ਼ਾ ਸੋ ਮੈਂ ਤਾਂ ਤੁਹਾਡੇ ذریعے ਇਹੀ ਕਹਿਣਾ ਚਾਹੁੰਦਾ ਹਾਂ ਕਿ ਅੱਜ ਵਾਤਾਵਰਨ ਜਿਹੜਾ 2 ਸਾਲ ਦੇ ਰਾਜ ਤੋਂ ਬਾਅਦ ਮੈਂ ਸਮਝਦਾ ਕਿ ਬਹੁਤ ਵੈਦਾ ਖਿਲਾਫੀ ਤੇ ਬਹੁਤ ਇੱਕ ਕਿਸਮ ਦਾ ਜੋ ਆਪਣੇ ਹੀ ਵਾਦੇ ਤੋੜੇ ਨੇ ਆਮ ਆਦਮੀ ਪਾਰਟੀ ਨੇ ਔਰ ਬੜੇ ਬਿਸ਼ਰਮ ਹੋ ਕੇ ਤੋੜ ਰਹੇ ਨੇ ਕੋ ਸੰਗਦੇ ਵੀ ਨਹੀਂ ਗਏ 1000 ਰੁਪਏ ਔਰਤਾਂ ਨੂੰ ਪ੍ਰੋਮਿਸ ਕੀਤਾ ਸੀਗਾ ਉਹ ਤਾਂ ਚਲੋ ਕੀ ਦੇਣਾ ਸੀ ਇਹਨਾਂ ਨੇ 60 70000 ਰੁਪਏ ਨਵਾ 60 70000 ਕਰੋੜ ਰੁਪਏ ਦੋ ਸਾਲਾਂ ਚ ਕਰਜ਼ਾ ਚਾੜਤਾ ਪਰ ਫਿਰ ਵੀ ਕਹੀ ਜਾਂਦੇ ਆ ਰੰਗਲਾ ਪੰਜਾਬ ਹੈ ਅਸੀਂ ਰੰਗਲਾ ਪੰਜਾਬ ਕਰ ਦਿੱਤਾ ਔਰ ਜੋ ਮੈਂ ਸਮਝਦਾ ਕਿ ਬਦਲਾਖੋ ਦੀ ਰਾਜਨੀਤੀ ਕੀਤੀ ਹੈ ਡਾਊਨ ધ ਲਾਈਨ ਚਲੋ ਖੈਰੇ ਨੂੰ ਤਾਂ ਫੜ ਕੇ ਅੰਦਰ ਦਿੱਤਾ ਦਿੱਤਾ ਐਨਡੀਪੀਐਸ ਦੇ ਉਹਦਾ ਅਗਲੇ ਜਦ ਦਿਨ ਜਮਾਤ ਹੋਣੀ ਫਿਰ ਫੜ ਕੇ ਉਹਨੂੰ ਅੰਦਰ ਦਿੱਤਾ ਇੱਕ ਛੁੱਟੇ ਪਰਚੇ ਚ ਦਰਜਨਾ ਕਾਂਗਰਸ ਦੇ ਲੀਡਰਸ ਜਿਨ੍ਹਾਂ ਦੇ ਵਿਜੀਲੈਂਸ ਇਨਕੁਆਇਰੀਆਂ ਖੋਲ ਕੇ ਉਹਨਾਂ ਨੂੰ ਢਰਾਇਆ ਜਾ ਰਿਹਾ ਆਰਮ ਟਵਿਸਟਿੰਗ ਰਾਜਕੁਮਾਰ ਚੱਬੇਵਾਲ ਜਿਹੜਾ ਲੈ ਕੇ ਗਏ ਨੇ ਸਾਡਾ ਐਮਐਲਏ ਫਰੋਮ ਹਸ਼ਾਰਪੁਰ ਜਿਹੜਾ ਇੱਕ ਉਮੀਦਵਾਰ ਐਲਾਨਿਆ ਉਹ ਇੱਕ ਪੁਲਿਸ ਜ਼ਿਆਤੀ ਦਾ ਪੁਲਿਸ ਪ੍ਰੈਸ਼ਰ ਦਾ ਦੁਰਉਸਤਮਾਲ ਕਰਕੇ ਉਹਨੂੰ ਜੁਆਇਨ ਕਰਾ ਲਿਆ ਵਾ ਔਰ ਇਹਨਾਂ ਦੇ ਕੋਲ ਦੂਜੇ ਵੀ ਜਿਹੜੇ ਪਾਰਟੀਆਂ ਚੋਂ ਲੈ ਕੇ ਆ ਰਹੇ ਨੇ ਇਹਨਾਂ ਕੋ ਆਪਣੇ ਕੋਲ 13 ਬੰਦੇ ਨਹੀਂ ਲੱਭ ਸਕੇ ਭਈਓ ਮੈਂ ਸਾਰੇ ਵੋਲੰਟੀਅਰਸ ਨੂੰ ਅਪੀਲ ਕਰਦਾ ਸੁਨਾਮ ਚ ਵੀ ਕਿੰਨਾ ਖਾਸ ਤੌਰ ਤੇ ਕਿ ਤੁਸੀਂ ਸਿਰਫ ਦਰਿਆ ਚੱਕਣ ਵਾਸਤੇ ਰੱਖਿਆ ਤੁਹਾਨੂੰ ਦੂਜਿਆਂ ਨਾਲ ਲੜਨ ਵਾਸਤੇ ਰੱਖਿਆ ਸੋਸ਼ਲ ਮੀਡੀਆ ਤੇ ਗਾਲੀ ਕਲੋਜ ਕਰਨ ਵਾਸਤੇ ਰੱਖਿਆ ਜਦੋਂ ਵਾਰੀ ਆਉਂਦੀ ਨੌਕਰੀਆਂ ਦੀ ਉਹ ਹਰਿਆਣਾ ਤੇ ਰਾਜਸਥਾਨ ਤੇ ਹਿਮਾਚਲ ਦੇ ਜਦੋਂ ਵਾਰੀ ਆਉਂਦੀ ਰਾਜ ਸਭਾ ਦੇ ਮੈਂਬਰਸ ਦੀ ਉਹ लवली ਯੂਨੀਵਰਸਿਟੀ ਤੇ ਸਨੀ ਅਰੋੜਾ ਇੱਕ ਵੱਡਾ ਬਿਲਡਰ ਲੁਧਿਆਣੇ ਦਾ ਜਦੋਂ ਵਾਰੀ ਆਉਂਦੀ ਟਿਕਟਾਂ ਦੀ ਪੰਜ ਮਨਿਸਟਰ ਤਿੰਨ ਐਮ ਐਲ ਏ ਇੱਕ ਕਮੀਡੀਅਨ ਤੇ ਤਿੰਨ ਤਿਤਲੀਆਂ ਰਵਿੰਦਰ ਵਾਲੀ ਤਿਤਲੀ ਇੱਕ ਅਕਾਲੀ ਦਲ ਚੁਲਿਆਂ ਦੀ ਪਵਨ ਤੀਨੂ ਤੁਹਾਡੇ ਆ ਚੱਬੇਵਾਲ ਚੱਕ ਕੇ ਬਰਾਮਾ ਬਰੋੜ ਕੇ ਹੁਸ਼ਿਆਰਪੁਰੋਂ ਤਿਤਲੀ ਔਰ ਤੀਜੀ ਤਿਤਲੀ ਜੀਪੀ ਫਤੇਗੜ ਸਾਹਿਬ ਤੋਂ ਆਪਣੇ ਕੈਂਡੀਡੇਟ ਆਪਣੇ ਵਰਕਰ ਹੀ ਨਹੀਂ ਦਿਸ ਰਹੇ ਇਹਨਾਂ ਨੂੰ ਇਸ ਕਰਕੇ ਮੈਂ ਇਹ ਕਰਨਾ ਹੈ ਔਰ ਮੈਂ ਵਚਨਬੱਧ ਹਾਂ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਆਪਾਂ ਅਗਰੇ ਇਲੈਕਸ਼ਨ ਜਿੱਤਦੇ ਆ ਤੇ ਸੰਗਰੂਰ ਦੇ ਮੁੱਦੇ ਚਾਹੇ ਉਹ ਖੱਗਰ ਦੀ ਕਹਿਰ ਆ ਹੁਣੇ ਦੱਸ ਰਿਹਾ ਸੀ ਮੈਨੂੰ ਜਸਵਿੰਦਰ ਹੁਣੇ ਕਿ ਹੱਲੇ ਵੀ ਜਿਹੜਾ ਸੰਗਰੂਰ ਸੁਨਾਮ ਕਨੈਕਸ਼ਨ ਹੈ ਇਟ ਹਾਸ ਨਾਟ ਬੀਨ ਰਿਪੇਅਰਡ ਔਰ ਜੋ ਦਰਿਆ ਦੇ ਨਾਲ ਕਹਿਰ ਮਚਿਆ ਜੋ ਬੇਮੌਸਮੀ ਬਰਸਾਤ ਗੜਿਆਂ ਨਾਲ ਨੁਕਸਾਨ ਹੋਇਆ ਕਣਕ ਦਾ ਝੋਨੇ ਦਾ ਔਰ ਜੋ ਕਪਾਹ ਦਾ ਨੁਕਸਾਨ ਹੋਇਆ ਕਿਨੂਆ ਦਾ ਹੋਇਆ ਆਲੂਆਂ ਦਾ ਹੋਇਆ ਦੁਆਬੇ ਚ ਅੱਜ ਤੱਕ ਕਿਸੇ ਦੀ ਪਰਪਾਈ ਨਹੀਂ ਹੋਈ ਤੇ ਜਿਹੜਾ ਕੱਗਰ ਨੇ ਕਹਿਰ ਮਚਾਇਆ 노 ਕੰਪਨਸੇਸ਼ਨ ਕੋਈ ਉਹਨਾਂ ਦਾ ਮੁਆਫੀਆ ਨਹੀਂਗਾ ਔਰ ਜੋ ਉਹਨਾਂ ਦੇ ਜਿਹੜੇ ਪੁਲ ਟੁੱਟੇ ਹੋਏ ਨੇ ਉਹ ਕਿਸੇ ਨੇ ਰਿਪੇਅਰ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ ਸੋ ਇਹ ਏਜੰਡੇ ਇੰਪੋਰਟੈਂਟ ਰਹਿਣਗੇ ਲੋਕ ਸਭਾ ਦੇ ਵਿੱਚ ਚੱਕਣ ਵਾਸਤੇ ਇਸੇ ਤਰ੍ਹਾਂ ਹੀ ਦਰਜਾ ਬਦਰਜਾ ਸੁਨਾਮ ਦੇ ਅਰ ਔਰ ਦਿੜਬਾ ਔਰ ਤੂਰੀ ਅਤੇ ਹੋਰ ਨਾਂ ਇਲਾਕਿਆਂ ਦੇ ਜਿਹੜੇ ਮਸਲੇ ਨੇ ਪੰਜਾਬ ਦੇ ਮਸਲਿਆਂ ਦੇ ਨਾਲ ਨਾਲ ਚਾਹੇ ਉਹ ਬੰਦੀ ਸਿੰਘਾਂ ਦੀ ਗੱਲ ਹੈ ਚਾਹੇ ਉਹ ਪੰਜਾਬ ਦੇ ਵਿੱਚ ਇਸ ਵਕਤ ਜਿਹੜਾ ਅਨਿਆਏ ਕੀਤਾ ਜਾ ਰਿਹਾ ਵਾ ਜਿਹੜਾ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਦਿਬਰੂਗੜ੍ਹ ਭੇਜਿਆ ਜਾ ਰਿਹਾ ਵਾ ਇਹ ਸਾਰੇ ਮਸਲੇ ਜਿਹੜੇ ਨੇ ਅਸੀਂ ਉੱਥੇ ਉਠਾਵਾਂਗੇ ਦਿੱਲੀ ਦੇ ਜਿਹੜੀ ਲੋਕ ਸਭਾ ਔਰ ਜੋ ਡਿਸਕ੍ਰਿਮੀਨੇਸ਼ਨ ਹੋਈ ਪੰਜਾਬ ਨਾਲ ਪਹਿਲਾਂ ਵੀ ਹੋਈ ਹੁਣ ਫੇਰ ਹੋ ਰਹੀ ਔਰ ਲਾਸਟਲੀ ਜਿਹੜੇ ਸਾਡੇ ਕਿਸਾਨਾਂ ਨਾਲ ਤੱਕਾ ਹੋਇਆ ਵਾ ਹਰਿਆਣੇ ਦੀ ਪੁਲਿਸ ਨੇ ਜਿਸ ਤਰ੍ਹਾਂ ਅੰਦਰ ਵੜ ਕੇ ਸਾਡੇ ਬਾਰਡਰਾਂ ਦੇ ਕੱਗਰ ਦਰਿਆ ਦੇ ਉੱਤੇ ਬੈਰੀਕੇਟਿੰਗ ਕਰਕੇ ਉਹਨਾਂ ਨੇ ਜਿਹੜਾ ਕੀਤਾ ਔਰ ਸ਼ੁਭ ਕਰਨ ਦਾ ਜਿਹੜਾ ਕਤਲ ਹੈ ਉਹ ਮੈਂ ਸਮਝਦਾ ਇੱਕ ਬਹੁਤ ਵੱਡਾ ਇੱਕ ਕਿਸਮ ਦਾ ਜਿਹੜਾ ਹੈਗਾ ਅਨਿਆਏ ਔਰ ਉਹਦਾ ਕੋਈ ਇਨਸਾਫ ਨਹੀਂ ਹੋਇਆ ਉਹਦੀ ਅੱਜ ਵੀ ਜਿਹੜੀ ਹੈਗੀ ਆ ਐਫ ਆਈ ਆਰ ਉਹ ਹੈਗੀ ਆ ਅਣਪਛਾਤੇ ਬੰਦਿਆਂ ਦੇ ਖਿਲਾਫ ਉਹੀ ਐਫ ਆਈ ਆਰ ਅਣਪਛਾਤੇ ਬੰਦੇ ਜਿਹੜੇ ਭਗਵੰਤ ਮਾਨ ਕਿਸੇ ਵੇਲੇ ਇਹ ਕਿਆ ਕਰਦਾ ਸੀਗਾ ਕਿ ਪੁਲਿਸ ਕਦੀ ਅਣਪਛਾਤੀ ਹੋ ਸਕਦੀ ਹੈ। ਔਰ ਜੋ ਇਹਨੇ ਕੋਈ ਐਫਆਈਆਰ ਨਹੀਂ ਕੀਤੀ। ਇਥੋਂ ਸਾਬਤ ਹੋ ਗਿਆ ਕਿ ਭਗਵੰਤ ਮਾਨ ਤੇ ਬੀਜੇਪੀ ਦਾ ਕਿਸਾਨਾਂ ਦੀ ਆਵਾਜ਼ ਦਬਾਉਣ ਲਈ ਸ਼ੰਭੂ ਬੈਰੀਅਰ ਤੇ ਮੋਰਚਾ ਦਬਾਉਣ ਲਈ ਜੁਆਇੰਟ ਆਪਰੇਸ਼ਨ ਸੀਗਾ। ਆਹ ਵੀਡੀਓ ਤੁਸੀਂ ਦੇਖੋ ਜਿਹੜੀ ਮੈਂ ਗੱਲ ਕੀਤੀ ਸੀ ਜੀਵਨ ਜੋਤ ਚਾਹਲ ਦੀ। ਆ ਇੱਕ ਕਲੈਕਸ਼ਨ ਕੈਂਪੇਨ ਦੀ ਤਸਵੀਰਾਂ ਇਹ ਨਜ਼ਰ ਆ ਰਹੀਆਂ। ਉਹ ਵਾਈਟ ਕੁਰਤੇ ਪਜਾਮੇ ਵਿੱਚ ਤੁਹਾਨੂੰ ਮੈਂ ਲਗਵਾ ਦਈਏ ਕਾਹਦੀ ਕਟੋਨ ਕੈਟਰਿੰਗ ਕਰਦੇ ਆਂ। ਅੱਛੇ ਟੀ ਕੁਰਤੇ ਪਜਾਮੇ ਇਹ ਪੰਜਮੀਰ ਵੀ ਫਿਰ ਰਿਹਾ। ਆਉ ਦੇ ਸ਼ਾਦੀ ਚ ਵੀ ਖੜਾ दैट मींस इज क्वाइट ਇੰਪੋਰਟੈਂਟ ਸਿੱਧੂ ਮੂਸੇਵਾਲੇ ਦੇ ਕਤਲ ਦੇ ਵਿੱਚ ਇਲਜ਼ਾਮਾਂ ਚ ਗ੍ਰਿਫਟ ਚਲਾਨ ਚ ਨਾਮਜਦ ਬੰਦਾ ਜੀਵਨਜੋਤ ਚਾਹਲ ਇੰਨਾ ਇੰਪੋਰਟੈਂਟ ਹੈ ਕਿ ਉਹ ਸ਼ਾਦੀ ਦੇ ਵਿੱਚ ਖੜਾ ਫੰਕਸ਼ਨ ਕਰਦਾ ਉਹਦੇ ਕੈਂਪੇਨ ਚ ਇਸ ਕਰਕੇ ਮੇਰੀ ਇਹ ਡਿਮਾਂਡ ਹੈ ਕਿ ਮੀਥੇਰ ਨੂੰ ਇਹ ਜਵਾਬ ਦੇਣਾ ਚਾਹੀਦਾ ਤੇ ਇਸ ਤਰ੍ਹਾਂ ਦੇ ਆਦਮੀਆਂ ਨਾਲ ਜਿਹੜੇ ਕ੍ਰਾਈਮਨਲਸ ਨੇ ਜਾਂ ਜਿਹੜੇ ਸਿੱਧੂ ਮੂਸੇਵਾਲੇ ਦੇ ਕਤਲ ਨਾਲ ਇਨਵੋਲਵਡ ਨੇ ਉਹਨਾਂ ਦੀ ਸਪੋਰਟ ਕਿਉਂ ਲੈ ਰਹੇ ਨੇ ਮੇਰੇ ਤੇ ਐਨਡੀਪੀਐਸ ਦਾ ਜਿਹੜਾ ਪਰਚਾ ਦਰਜ ਹੋਇਆ ਨਾ 2015 ਦਾ ਉਹਦਾ ਬੇਸਿਸ ਸਿਰਫ ਟੈਲੀਫੋਨ ਕਾਲ ਰਿਕਾਰਡਿੰਗ ਨਾਥਿੰਗ ਐਲਸ ਜਿਹੜਾ ਬੰਦਾ ਗ੍ਰਿਫਤਾਰ ਕੀਤਾ ਗਿਆ ਮੇਰੀ ਕਨਸਟੈਂਸੀ ਦਾ ਗੁਰਦੇਵ ਸਿੰਘ ਜਿਹੜਾ ਜਲਾਲਾਬਾਦ ਥਾਣੇ ਚ ਫੜੇਗਾ 2015 ਚ ਉਹ ਸਿਰਫ ਮੈਨੂੰ ਜਦੋਂ ਜਦੋਂ ਭੱਜ ਰਿਹਾ ਸੀ ਮੈਨੂੰ ਕਾਲਾਂ ਕਰਦਾ ਸੀ ਔਰ ਮੈਂ ਸਭ ਦੀਆਂ ਕਾਲਾਂ ਚੱਕਦਾ ਕਾਲ ਰਿਕਾਰਡਿੰਗ ਵੀ ਨਹੀਂ ਹੈ ਗਵਰਨਮੈਂਟ ਕੋਲ ਕਿਸੇ ਡਿਪਾਰਟਮੈਂਟ ਕੋਲ ਅੱਜ ਤੱਕ ਇਹ ਕੋਨੇ ਕੀ ਗੱਲ ਕੀਤੀ ਹੈ ਕੁਛ ਨਹੀਂਗਾ ਸਿਰਫ ਕਾਲ ਕਰਨਾ ਹੀ ਮੈਨੂੰ ਗੁਨਾਹ ਮੈਨੂੰ ਐਡਾ ਹਾਵੀ ਪਿਆ ਕਿ ਦੋ ਵਾਰ ਮੈਨੂੰ ਗ੍ਰਿਫਤਾਰ ਕੀਤਾ ਗਿਆ ਤੇ ਕੀ ਹੁਣ ਅਮੀਤ ਥੇਅਰ ਜਵਾਬ ਦੇਵੇਗਾ ਇਹਦੀ ਫੋਟੋ ਆ ਇਹਦੀ ਵੀਡੀਓ ਦਿਖਾਤੀ ਤੁਹਾਨੂੰ ਜਿਹੜਾ ਉਹਦੇ ਇਲੈਕਸ਼ਨ ਕੈਂਪੇਨ ਚ ਕਰ ਰਿਹਾ ਕੰਮ ਸੋ ਇਹ ਸਾਰੇ ਮਸਲੇ ਸਿਗੇ ਤੁਹਾਡਾ ਓਨਲੀ ਧੰਨਵਾਦ ਅਗਰ ਕੋਈ ਸਵਾਲ ਪੁੱਛਣਾ ਹੋਵੇ ਮਾਨ ਸਾਹਿਬ ਨੇ ਤੁਹਾਡੇ ਨਾਲ ਕਿੜ-ਕੱਡੀ ਤਾਂ ਉਸ ਦੀ ਵਜ੍ਹਾ ਕਰ ਮੈਂ ਸੁਪਾਲਸਿਕ ਖੈਰ ਨਾਲ ਉਸ ਨੂੰ ਜਵਾਬ ਉੱਤਰਨਾ ਪਿਆ ਨਹੀਂ ਉਹ ਤਾਂ ਛੋਟਾ ਜਿਹਾ ਹਿੱਸਾ ਜੀ ਉਹ ਤਾਂ ਕਿੜਤਾ ਭਗਵੰਤ ਮਾਨ ਸਾਰਿਆਂ ਨਾਲ ਕਰ ਰਿਹਾ ਤੁਸੀਂ ਦੇਖਿਆ ਵਿਧਾਨ ਸਭਾ ਦੇ ਵਿੱਚ ਕਿਸ ਤਰ੍ਹਾਂ ਨਾਲ ਉਹ ਉਂਗਲਾਂ ਕਰ ਕਰ ਕੇ ਕਿਚੀਚੀਆਂ ਲੈ ਕੇ ਬਾਜਵੇ ਨਾਲ ਸੁਖੀ ਰੰਦਾਵੇ ਨਾਲ ਰਾਜੇ ਫੜਿੰਗ ਨਾਲ ਬਦਤਮੀਜ਼ੀ ਕਰਦਾ ਔਰ ਉਹਨਾਂ ਨੂੰ ਧਮਕਾਉਂਦਾ ਵਿਧਾਨ ਸਭਾ ਦੇ ਅੰਦਰ ਸੋ ਇਸ ਕਰਕੇ ਉਹ ਜਿਹੜਾ ਇਹਦਾ ਉਹ ਜਿਹੜਾ ਇਹਦਾ ਕੈਰੈਕਟਰ ਹੈਗਾ ਇੱਕ ਪਹਿਲੂ ਆਪਗਵੰਤਮਾਨ ਦਾ that stands exposed that he is misusing police force vigilance to settle personal scores ਲੇਕਿਨ ਇੱਕ ਲਾਰਜਰ ਤਸਵੀਰ ਇਹ ਹੈ ਪੰਜਾਬ ਦੀ ਕਿ ਦੋ ਸਾਲਾਂ ਚ ਜੋ ਇਹਨਾਂ ਨੇ VIP ਕਲਚਰ ਦੇ ਛਿੱਕੇ ਛਿੱਕੇ ਤੇ ਟੰਗਿਆ ਹਜ਼ਾਰ ਗਨਮੈਨ ਲੈ ਕੇ ਫਿਰਦੇ ਨੇ ਔਰ ਹੈਲੀਕਾਪਟਰਾਂ ਤੇ ਜਹਾਜ਼ਾਂ ਦਾ ਦੁਰਉਪਯੋਗ ਕਰਦੇ ਨੇ ਕੇਜਰੀਵਾਲ ਸਾਹਿਬ ਵਾਸਤੇ ਦੇਸ਼ ਵਿੱਚ ਲੈ ਕੇ ਜਾਂਦੇ ਨੇ ਸਵਰਾਜ ਦੀ ਆਪਣੀ ਹੀ ਬਣਾਈ ਨੀਤੀ ਤੋੜੀ ਜੋ ਉਹਨਾਂ ਨੇ ਪ੍ਰੋਮਿਸਸਿਸ ਕੀਤੇ ਸੀ ਕਿ ਅਸੀਂ ਪੈਨਸ਼ਨਾਂ ਵਾਲੇ ਸਾਦੇ ਜਿਹੇ ਬੰਦੇ ਲੈ ਕੇ ਆਵਾਂਗੇ ਲੇਕਿਨ ਅੱਜ ਇਹਨਾਂ ਦੇ ਐਮਐਲਏ ਲਫੇੜੇ ਮਾਰਨ ਤੇ ਆ ਗਏ ਆ ਕੀ ਨਾ ਉਬੋ ਕੇ ਕੀ ਹੈ ਤਾਂ ਉਗੋ ਕੇ ਲਫੇੜੇ ਮਾਰੂਗਾ ਤੇਰੇ ਸਰਪੰਚਾਂ ਕੋਈ ਕਬਜ਼ੇ ਕਰ ਰਿਹਾ ਵਾ ਕੋਈ ਕੋਠੀਆਂ ਤੇ ਕਰ ਰੇ ਸੋ ਇਸ ਕਰਕੇ ਇਹ ਸਾਰੀ ਇੱਕ ਲਾਜਤ 60 70 ਹਜ਼ਾਰ ਸਾਡੇ ਕਰੋੜ ਕਰਜ਼ਾ ਚੜਾ ਦਿੱਤਾ ਔਰ ਜੋ ਲਾਅ ਐਂਡ ਆਰਡਰ ਹੈ ਉਸ ਵਕਤ ਹੈ ਪੰਜਾਬ ਦੀ ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖ ਕੇ ਮੇਰੀ ਪਾਰਟੀ ਨੇ ਮੈਨੂੰ ਨਾਮਿਨੇਟ ਕੀਤਾ ਮੈਂ ਉਹਨਾਂ ਦਾ ਭਰੋਸਾ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰੂੰਗਾ ਹਰ ਸੰਭਵ ਕੋਸ਼ਿਸ਼ ਕਰੂੰਗਾ ਕਿ ਉਹਨਾਂ ਦੇ ਭਰੋਸੇ ਤੇ ਪੂਰਾ ਉੱਤਰ ਸਕਾਂ ਤੇ ਉਤੋਂ ਵੀ ਜ਼ਿਆਦਾ ਇੰਪੋਰਟੈਂਟ ਹੈ ਸੰਗਰੂਰ ਤੇ ਸੁਨਾਮ ਤੇ ਦਿੜਬਾ ਤੇ ਧੂਰੀ ਤੇ ਲਹਿਰੇ ਇਹਨਾਂ ਲੋਕਾਂ ਦੀਆਂ ਜਜ਼ਬਾਤਾਂ ਦੀ ਤਰਜਮਾਨੀ ਕਰਕੇ ਲੋਕ ਸਭਾ ਦੇ ਵਿੱਚ ਆਪਣੀ ਗੱਲ ਠੀਕ ਰੱਖ ਸਕਾਂ। ਇਹਨਾਂ ਦਾ ਦਰ ਕਿੱਧਰੀਆਂ ਲੱਗਣ ਕੀਤੀ ਹੈ? ਆਪੀਆਂ ਦਿੱਧੀਆਂ ਖਲਾਫ ਦੇ ਬਲੋਤੇ ਜਾ ਰਹੀਆਂ ਨੇ। ਕਿਉਂ ਜਾ ਰਹੀਆਂ ਨੇ? ਦੇਖੋ ਗੱਲ ਇਹ ਆ ਕਿ ਇਹ ਇਸ ਵਕਤ ਇੱਕ ਤਿਤਲੀਆਂ ਦਾ ਫੁੱਲਾਂ ਤੇ ਬੈਠਣ ਦਾ ਮੌਸਮ ਹੈ। ਕਿਉਂਕਿ ਭਗਵੰਤਮਾਨ ਨੇ ਸ਼ੁਰੂ ਕੀਤਾ ਸੀ ਪਹਿਲਾਂ ਤਾਂ ਇਹ ਜੋ ਇਹ ਦੱਸਣ ਕਿ ਇਹਨਾਂ ਦੀ ਜਿਹੜੀ ਰਿੰਕੂ ਤਿਤਲੀ ਸੀ ਇੱਕ ਸਾਲ ਲੈ ਕੇ ਆਏ ਪਹਿਲਾਂ ਉਹਨੂੰ ਲੋਕ ਸਭਾ ਦੀ ਟਿਕਟ ਦਿੱਤੀ ਹੋਈ ਸੀਗੀ ਉਹ ਟਿਕਟ ਸਮੇਤ ਹੀ ਕਮਲਦੇ ਫੁੱਲ ਤੇ ਚਲੇ ਗਿਆ ਹੁਣ ਜਿਹੜੀਆਂ ਦੂਸਰੀਆਂ ਪਾਰਟੀਆਂ ਦੀ ਡਿਫੈਕਸ਼ਨਸ ਹੋ ਰਹੀਆਂ ਇਹ ਤੁਸੀਂ ਅੱਛੀ ਤਰ੍ਹਾਂ ਸਮਝਦੇ ਆਂ ਕੁਝ ਤਾਂ ਲੋਕਾਂ ਨੂੰ ਐਂ ਲੱਗਦਾ ਕਿ ਸਾਨੂੰ ਪਾਰਟੀ ਨੇ ਟਿਕਟ ਨਹੀਂ ਦਿੱਤੀ ਉਹ ਜਾ ਰਹੇ ਨੇ ਕੁਝ ਇਸ ਤਰ੍ਹਾਂ ਜਾ ਰਹੇ ਨੇ ਕਿ ਦਬਾ ਕੇ ਪ੍ਰੈਸ਼ਰ ਸਰਕਾਰਾਂ ਦੇ ਬੜਾ ਹੈਗਾ ਵਾ ਬੀਜੇਪੀ ਦੇ ਕੋਲ ਤੁਹਾਨੂੰ ਪਤਾ ਈਡੀ ਤੇ ਸੀਬੀਆਈ ਆ ਜਿਹੜੇ ਬੰਦੇ ਵੱਡੇ ਵਪਾਰੀ ਨੇ ਪੈਸੇ ਉਹ ਤਾਂ ਟੇਕ ਨਹੀਂ ਸਕਦੇ ਇਹ ਤਾਂ ਕੁਐਸਚਨ ਬੀਜੇਪੀ ਨੇ ਚੂਜ਼ ਕਰਨਾ ਕਿ तितਲੀ ਕਿਹਨੂੰ ਬਣਾਉਣਾ ਉਹ ਕਿਸੇ ਨੂੰ ਵੀ ਦੇਸ਼ ਵਿੱਚ तितਲੀ ਬਣਾ ਸਕਦੇ ਆ ਇਸ ਕਰਕੇ ਜਿਹੜੀ ਡਿਫੈਕਸ਼ਨ ਆ ਵਿਦਾਊਟ ਰੀਜ਼ਨ ਮੈਂ ਇਹਨੂੰ ਕੰਡੈਮਨ ਕਰਦਾ ਮੈਂ ਆਪਣੀ ਪਾਰਟੀ ਚ ਕਹ ਕਿ ਕਿਰਪਾ ਕਰਕੇ ਡਿਫੈਕਟਰਸ ਨੂੰ ਮਤ ਲੋ ਇੱਕ ਅਦੇ ਬੀਜੇਪੀ ਦੇ ਨਾਲ ਗੱਲ ਚਲਾ ਰਹੇ ਸੀ ਮੈਂ ਕਿਹਾ ਡੋਨਟ ਟੇਕ them ਤੁਸੀਂ ਆਪਣੇ ਬੰਦਿਆਂ ਨਾਲ ਲੜਾਈ ਲੜੋ ਨਾ ਜਿਹੜੇ ਤੁਹਾਡੇ ਨਾਲ ਪੁਰਾਣੇ ਲੜੇ ਚੱਲ ਰਹੇ ਨੇ ਅਰਸੇ ਤੋਂ ਪਾਰਟੀ ਦਾ ਸਾਥ ਦਿੱਤਾ 40 40 ਸਾਲ ਜਿਹੜਾ ਆਪਣਾ ਪੀਕਾ ਕਾਮ ਸੀ ਉਹ ਵੀ ਬਾਹਰ ਭੱਗੇ ਹੋਗੇ ਬੀਜੇਪੀ ਮੈਂ ਤੈਨੂੰ ਜਵਾਬ ਦਿੱਤਾ ਨਾ ਜੀ ਕਿ ਉਹਦੇ ਪਿੱਛੇ ਕਾਰਨ ਨੇ ਜਿੱਦਾਂ ਹੁਣ ਫਰਜ਼ ਕਰੋ ਜਲੰਧਰ ਦੀ ਜਿਹੜੀ ਸਾਡਾ ਚੌਧਰੀ ਪਰਿਵਾਰ ਗਿਆ ਉਹ ਸਾਡੇ ਇਨਫੋਰਮੇਸ਼ਨ ਸਰਵੇ ਮੁਤਾਬਕ ਇੱਕ ਡਿਜ਼ਰਵਿੰਗ ਕੈਂਡੀਡੇਟ ਸੀ ਹੁਣ ਕੈਂਡੀਡੇਟ ਤਾਂ ਇੱਕ ਹੀ ਬਣਨਾ ਉਹ ਛੱਡ ਕੇ ਚਲੇ ਗਿਆ ਪਰਮਿੰਦਰ ਢੀਸੌਰ ਉਹ ਤੁਸੀਂ ਸਦਾ ਦਿੱਤਾ ਸੀ ਕਿ ਸਾਡੀ ਪਾਰਟੀ ਦਾ ਆਉ ਤੇ ਸਾਡੇ ਨਾਲ ਮੁਕਾਬਸ ਮਿਲੋ ਤੇ ਗੱਲਬਾਤ ਹੋਈ ਕੋਈ ਸਦਾ ਤਾਂ ਸਾਡਾ ਹਲੇ ਵੀ ਬਰਕਰਾਰ ਹੈ ਲੇਕਿਨ ਉਹਨਾਂ ਦੀ ਮਰਜ਼ੀ ਹੈਗੀ ਨਾ ਸੋ ਮੈਂ ਸਮਝਦਾ ਕਿ ਉਹ ਪਰਮਿੰਦਰ ਦੇ ਨਾਲ ਬਹੁਤ ਥੱਕਾ ਹੋਇਆ ਵਾ ਪਰਮਿੰਦਰ ਇੱਕ ਮੇਰਾ ਪਰਸਨਲੀ ਜਾਣਕਾਰ ਆ ਪੁਰਾਣੇ ਜਾਣਦੇ ਦੋਸਤ ਆ شریف ਆਦਮੀ ਆ ਇਹਦੇ ਚ ਸੁਖਵੀਰ ਦੀ ਹੇਠੀ ਹੋਈ ਆ ਡੋਂਟ ਡੋਂਟ ਥਿੰਕ ਕਿ ਪਰਮਿੰਦਰ ਦਾ ਹੇਠੀ ਹੋਈ ਆ ਉਹ ਠੀਕ ਹੈ ਉਹਨਾਂ ਨੂੰ ਇਲੈਕਸ਼ਨ ਲੜਨ ਦਾ ਮੌਕਾ ਨਹੀਂ ਦਿੱਤਾ ਲੇਕਿਨ ਸੁਖਬੀਰ ਬਾਦਲ ਨੇ ਆਪਣਾ ਇੱਕ ਇੱਕ ਕਿਰਦਾਰ ਉਹ ਕਿਰਦਾਰ ਪੇਸ਼ ਕੀਤਾ ਪੰਜਾਬ ਦੇ ਵਿੱਚ ਜਿਹਦੇ ਨਾਲ ਅੱਗੇ ਤੋਂ ਇਹਦੇ ਨਾਲ ਕੋਈ ਯਕੀਨ ਨਹੀਂ ਕਰੇਗਾ ਹੀਨਸਾ ਪਰਿਵਾਰ ਨੂੰ ਆਪਣੇ ਨਾਲ ਲੈ ਕੇ ਆਏ ਸ਼ਾਮਲ ਕਰਵਾਇਆ ਆਪਣੀ ਗੋਦੀ 'ਚ ਬਿਠਾਇਆ ਤੇ ਮੁੜ ਕੇ ਗੋਦੀ 'ਚ ਪਿਠਾ ਕੇ ਮੁੜ ਕੇ ਉਹਨਾਂ ਦਾ ਸਿਆਸੀ ਕਤਲ ਕੀਤਾ ਜਿਹੜੀ ਕਿ ਬਹੁਤ ਮਾੜੀ ਗੱਲ ਹੈ ਤੋਂ ਪਹਿਲਾਂ ਉਹਨਾਂ ਨੂੰ ਦੱਸਣਾ ਚਾਹੀਦਾ ਸੀ ਕਿ ਤੈਨੂੰ ਸ਼ਾਮਲ ਕਰਾਉਣ ਤੋਂ ਪਹਿਲਾਂ ਕਹਿਣਾ ਚਾਹੀਦਾ ਸੀ ਕਿ ਅਸੀਂ ਤੁਹਾਨੂੰ ਟਿਕਟ ਨਹੀਂ ਦੇਣੀ ਤੁਸੀਂ ਅਗਰ ਅਨ ਕੰਡੀਸ਼ਨਲ ਆਉਣਾ ਚਾਹੁੰਦੇ ਹੋ ਤੇ ਆ ਸਕਦੇ ਹੋ ਸੋ ਮੇਰੀ ਹਮਦਰਦੀ ਉਹਨਾਂ ਦੇ ਨਾਲ ਹੈ ਸਰ ਆਹ ਕਹਿੰਦੇ ਜੋ ਪਾਣੀ ਹੈ ਉਹ ਬਹੁਤ ਖਤਰਨਾਕ ਰੂਪ ਧਾਰਨ ਕਰ ਚੁੱਕਾ ਹੈ ਗਾਲਾ ਪੀੜਿਆ ਤੇ ਕੈਂਸਰ ਵਰਗੀ ਜਿਹੜੀ ਨਾਮ ਰਹੀ ਇਹ ਤਾਂ ਤੁਸੀਂ ਇਹ ਤਾਂ ਮੇਰੇ ਨਾਲੋਂ ਜ਼ਿਆਦਾ ਆਪਾਂ ਸਾਰੇ ਜਾਣਦੇ ਆ ਕਿ ਕੈਂਸਰ ਟ੍ਰੇਨ ਚੱਲਦੀ ਆ ਬੀਕਾਨੇਰ ਰੋਜ਼ ਫ੍ਰੋਮ ਬਠਿੰਡਾ ਪੀਣ ਵਾਲਾ ਪਾਣੀ ਕਾਫੀ ਹਰਸੇ ਤੋਂ ਬਹੁਤ ਬੁਰੀ ਤਰ੍ਹਾਂ ਜ਼ਹਿਰੀਲਾ ਹੋਇਆ ਕਿਉਂਕਿ ਇੰਨਾ ਜ਼ਿਆਦਾ ਪੈਸਟਿਸਾਈਡ ਇਨਸੈਕਟਿਸਾਈਡ ਖਾਦਾਂ ਦਾ ਉਪਯੋਗ ਉਹ ਸਾਰਾ ਨੀਚੇ ਜਾ ਰਿਹਾ ਆ ਕਿਸ ਨੇ ਇਸ ਇਕੋਲੋਜੀ এনवायरमेंट ਦੇ ਮੁੱਦੇ ਨੂੰ ਕੋਸ਼ਿਸ਼ ਨਹੀਂ ਕੀਤੀ ਬੁੱਢਾ ਦਰਿਆ ਯਾਦ ਕਰੋ ਕਿੱਡਾ ਵੱਡਾ ਦਾਵਾ ਕੀਤਾ ਭਗਵੰਤਮਾਨ ਨੇ ਕਿ ਮਗਰਲੀਆਂ ਸਰਕਾਰਾਂ ਨਹੀਂ ਖਤਮ ਕਰ ਸੀ ਅਸੀਂ ਬੁੱਢੇ ਨਾਲੇ ਨੂੰ ਸਾਫ਼ ਕਰਾਂਗੇ ਬੁੱਢਾ ਨਾਲਾ ਅੱਗੇ ਨਵੇਂ ਭੇੜੇ ਹਾਲਤ ਚ ਉਲਟਾ ਮੱਤੇਵਾੜਾ ਇੰਡਸਟਰੀਅਲ ਪਾਰਕ ਬਣਾਉਣ ਲੱਗੇ ਸੀ ਉਹ ਉਹ ਤੁਸੀਂ ਸਾਰਿਆਂ ਨੇ ਤੇ ਆਪਾਂ ਸਾਰਿਆਂ ਨੇ ਰੜ ਕੇ ਮੱਤੇਵਾੜਾ ਮੱਸੀ ਬਚਾਇਆ ਵਾ ਸੋ ਨਾ ਇਹਨਾਂ ਨੂੰ ਕੋਈ এনवायरमेंट ਦੀ ਚਿੰਤਾ ਵਾ ਨਾ ਇਹਨਾਂ ਨੂੰ ਕੋਈ ਨਸ਼ੇ ਦੀ ਚਿੰਤਾ ਵਾ ਅੱਜ ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ ਮੀਥ ਹੀਰ ਦੀ ਕੋਈ ਇੱਕ ਇੰਟਰਵਿਊ ਲੈ ਰਿਆ ਸੀਗਾ ਆਪਣਾ ਚੈਨਲ ਉਹਨੇ ਨਸ਼ੇ ਬਾਰੇ ਜਦੋਂ ਸਵਾਲ ਪੁੱਛਿਆ ਉਹ ਕਹਿੰਦਾ ਜੀ ਉਦੋਂ ਤੱਕ ਨਹੀਂ ਨਿਭੜ ਸਕਦੇ ਉਹ ਵੀ ਮੇਰੇ ਕੋਲ ਕਲਿੱਪ ਹੈਗਾ ਜਦ ਤੱਕ ਡਿਮਾਂਡ ਰਹੇਗੀ ਇਹਦਾ ਮਤਲਬ ਮੀਥ ਹੀਰ ਨੇ ਮੰਨ ਲਿਆ ਵਾ ਕਿ ਡਿਮਾਂਡ ਚੱਲ ਰਹੀ ਆ ਤੇ ਸਪਲਾਈ ਸਾਨੂੰ ਕਰਨੀ ਪੈਣੀ ਆ ਸੋ ਡਰੱਗਸ ਕੰਟੀਨਿਊ ਟੂ ਬੀ ਅ ਮੇਜਰ ਇਸ਼ੂ ਐਂਡ ਗਵਰਨਮੈਂਟ ਦਾ ਅਟਰ ਫੇਲਿਅਰ ਉਹੀ ਕੇਜਰੀ ਵਾਲਿਆ ਯਾਦ ਕਰੋ ਹਮ 6 ਮਹੀਨੇ ਮੇ ਨਸ਼ੇ ਖਤਮ ਕਰ ਦੇਗੇ ਪੰਜਾਬ ਮੇ ਉਹਨ ਵਿਚਾਰਾ ਆਪ ਅੰਦਰ ਬੈਠਾ ਵਾ ਨਸ਼ੇ ਦਾ ਕੀ ਖਤਮ ਕਰਨੇ ਇਸ ਭ੍ਰਿਸ਼ਟਾਚਾਰਸ ਫਸ ਗਏ ਔਰ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਦਾ ਕੀ ਕਿਹਾ ਸੀ 24 ਘੰਟੇ ਮੈਂ ਅੱਛਾ ਕੌਣ ਕਹਿ ਰਿਹਾ ਮੈਂ ਨਹੀਂ ਕਹਿੰਦਾ ਤੁਸੀਂ ਖੇਰੇ ਦੀ ਗੱਲ ਨਾ ਮੰਨਿਓ ਕੋਈ ਵੀ ਤੁਸੀਂ ਕਿਸੇ ਆਪੋਜੀਸ਼ਨ ਦੇ ਹੋਰ ਲੀਡਰ ਦੀ ਗੱਲ ਨਾ ਮੰਨਿਓ ਤੁਸੀਂ ਮੰਨੋ ਕੁਮਰ ਵਿਜੇ ਪ੍ਰਤਾਪ ਸਿੰਘ ਦੀ ਉਹਨੇ ਅੰਮ੍ਰਿਤਸਰ ਇਹਨਾਂ ਦੇ ਕੈਂਡੀਡੇਟ ਦੇ ਮੋਹਰੇ ਖੜ ਕੇ ਪਤਾ ਕੀ ਕਿਹਾ ਕਹਿੰਦਾ ਅੰਮ੍ਰਿਤਸਰ ਦੇ ਫਲਾ ਫਲਾ ਏਰੀਆ ਦੇ ਵਿੱਚ ਮੇਰੇ ਚ ਆ ਫਲਾ ਫਲਾ ਅਫਸਰ ਨਸ਼ੇ ਦੇ ਜ਼ਿੰਮੇਵਾਰ ਨੇ ਕਹਿੰਦਾ ਮੈਂ ਰਾਗਬ ਚੱਡੇ ਨੂੰ ਕਿਹਾ ਕਿ ਕਿਰਪਾ ਕਰਕੇ ਇਹਨਾਂ ਨੂੰ ਬਦਲ ਦੋ ਕਹਿੰਦਾ ਹੱਤੋਂ ਯਾਪ ਹੀ ਰਾਤ ਚਲਾ ਰਹੇ ਉਹ ਚਲਾ ਤਾ ਉਹੀ ਰਿਆ ਸਾਰਾ ਕੁਝ ਇਹਨੂੰ ਉਹਨਾਂ ਨੇ ਗਣੋ ਲਾ ਦਿੱਤਾ ਬੇਅਦਬੀਆਂ ਦੀ ਗੱਲ ਉਹ ਕਰ ਰਿਹਾ ਵਾ ਔਰ ਮੈਂ ਇੱਥੇ ਦਾਤ ਦਿਨਾ ਕਿ 92 ਬੰਦੂਆਂ ਮਜ਼ਦੂਰਾ ਚੋਂ ਘੱਟੋ ਘੱਟ ਇੱਕ ਜੀ ਤਾਂ ਜਾਗਦੀ ਜ਼ਮੀਰ ਹੈਗੀ ਬਾਕੀ ਉਹਨੂੰ ਸਿੱਖਣ ਦੀ ਲੋੜ ਆ ਔਰ ਇਹ ਜਿਹੜਾ ਮੀਥੀਅਰ ਨੇ ਕਿਹਾ ਕਿ ਸਪਲਾਈ ਹੈਗੀ ਆ ਹੀ ਸ਼ੁੱਡ ਅਪੋਲੋਜਾਈਜ਼ ਟੂ ਦ ਪੀਪਲ ਆਫ ਪੰਜਾਬ ਜਿਨ੍ਹਾਂ ਲੋਕਾਂ ਦੇ ਬੱਚੇ ਘਰਾਂ ਦੇ ਵਿੱਚ ਛਿੰਜਾਂ ਨਾਲ ਮਰ ਚੁੱਕੇ ਨੇ ਇਹ ਇਹ ਕਵੇ ਹੱਥ ਖੜੇ ਕਰਕੇ ਕਵੇ ਕਿ ਅਸੀਂ ਸਾਡੇ ਹੱਥ ਖੜੇ ਆ ਅਸੀਂ ਨਸ਼ਾ ਨਹੀਂ ਕੰਟਰੋਲ ਕਰ ਸਕਦੇ ਵੈਸੇ ਵੀ ਉਹਦੇ ਇੰਟਰਵਿਊ ਚ ਜਿਹੜਾ ਜਵਾਬ ਦਿੱਤਾ ਉਹਦਾ ਮਤਲਬ ਇਹੀ ਸੀ